ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਪੁਲਿਸ ਵੱਲੋਂ ਲਗਾਤਾਰ ਅਲੱਗ-ਅਲੱਗ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਤੇ ਲਗਾਤਾਰ ਜੋ ਵੱਡੇ ਮਾਮਲੇ ਕਿਹੜੇ ਸਾਹਮਣੇ ਕੀਤੇ ਜਾ ਰਹੇ ਨੇ। ਸਾਡੇ ਨਾਲ ਏਡੀਜੀਪੀ ਸਾਹਿਬ ਹੈ। ਸਰ, ਅੱਜ ਜਲੰਧਰ ਦੇ ਵਿੱਚ ਤੁਸੀਂ ਪ੍ਰਸ਼ਾਸਨ ਅਲੱਗ-ਅਲੱਗ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ, ਕੀ ਕੀ ਕਿਹੜੇ ਮੀਟਿੰਗ ਦੇ ਵਿੱਚ ਇੱਥੇ?
ਇਹ ਇੱਕ ਪ੍ਰੀਪਰੇਟਰੀ ਮੀਟਿੰਗ ਸੀ ਜਿਹਦੇ ਵਿੱਚ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਗਾਈਡਲਾਈਨਸ ਜਾਰੀ ਹੋਈਆਂ ਔਰ ਸਾਡੀ ਜਿਹੜੀ ਇਲੈਕਸ਼ਨ ਦੀ ਪ੍ਰੀਪੇਅਰਡਨੈਸ ਹੈ। ਇਸ ਤੋਂ ਪਹਿਲਾਂ ਅੱਜ ਮੈਂ ਸਵੇਰੇ ਅੰਮ੍ਰਿਤਸਰ ਕਮਿਸ਼ਨਰੇਟ ਔਰ ਅੰਮ੍ਰਿਤਸਰ ਬਾਰਡਰ ਰੇਂਜ ਦੀ ਸਾਰੀ ਸਮੀਖਿਆ ਕੀਤੀ ਔਰ ਹੁਣ ਅ, ਜਲੰਧਰ ਕਮਿਸ਼ਨਰੇਟ ਔਰ ਜਲੰਧਰ ਰੇਂਜ ਦੇ ਤਿੰਨੇ ਜ਼ਿਲ੍ਹੇ ਜਿਹੜੇ ਸਾਡੇ ਜਲੰਧਰ ਦਿਹਾਤੀ, ਹੁਸ਼ਿਆਰਪੁਰ, ਕਪੂਰਥਲਾ, ਇਹਨਾਂ ਦੇ ਐਸਐਸਪੀਜ਼ ਨਾਲ ਮਿਲ ਕੇ ਸਾਡੇ ਜਿਹੜੇ ਪੋਲ ਅ, ਦੇ ਅਰੇਂਜਮੈਂਟਸ ਹੈ, ਉਸ ਦੀ ਸਮੀਖਿਆ ਕੀਤੀ ਗਈ। ਇਹਦੇ ਵਿੱਚ ਮੈਨ ਪਾਵਰ ਡਿਪਲੋਇਮੈਂਟ ਤੋਂ ਲੈ ਕੇ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਹੈ, ਜਿਹੜੇ ਸਮਗਲਰਸ, ਬੂਟਲੈਗਰਸ ਔਰ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਚੱਲ ਰਹੇ ਆ, ਉਹਨਾਂ ਦੇ ਬਾਰੇ ਵੀ ਜ਼ਿਕਰ ਕੀਤਾ ਗਿਆ। ਪੈਰਾਮਿਲਟਰੀ ਫੋਰਸਸ ਜਿਹੜੀ ਆ ਗਈਆਂ ਔਰ ਜਿਹੜੀ ਆਉਣ ਵਾਲੀਆਂ ਹੈ, ਉਹਨਾਂ ਬਾਰੇ ਵੀ ਜ਼ਿਕਰ ਕੀਤਾ ਗਿਆ। ਜਿਹੜੇ ਸਾਡੇ ਇੰਟਰ ਸਟੇਟ ਔਰ ਇੰਟਰ ਡਿਸਟ੍ਰਿਕਟ ਨਾਕੇ ਲਗਾ ਕੇ ਅਸੀਂ ਸਪੈਸ਼ਲੀ ਉਸ ਨੂੰ ਸੀਲ ਕਰਨਾ ਹੈ, ਉਸ ਦੇ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਸਾਡੀ ਪੂਰੀ ਤਿਆਰੀ ਹੈ ਔਰ ਪੰਜਾਬ ਪੁਲਿਸ ਇਸ ਇਸ ਗੱਲ ਨੂੰ ਯਕੀਨੀ ਬਣਾਏਗੀ ਕਿ ਪੰਜਾਬ ਅ, ਦੇ ਵਿੱਚ ਇਲੈਕਸ਼ਨਸ ਬਿਲਕੁਲ ਪੀਸਫੁਲ ਹੋਣ।
ਗੱਲ ਕਰੀਏ ਪੈਰਾ ਪੈਰਾਮਿਲਟਰੀ ਫੋਰਸ ਦੀ ਗੱਲ ਕਰੀਏ, ਕਿੰਨੀਆਂ ਕੰਪਨੀਆਂ ਹੁਣ ਤੱਕ ਆ ਚੁੱਕੀਆਂ ਤੇ ਕਿੰਨੀ ਡਿਮਾਂਡ ਕਿਹੜੀ ਹੈ ਪੰਜਾਬ 'ਚ?
ਸਾਡੀ ਅ, ਪੱਚੀ ਕੰਪਨੀਆਂ ਹੁਣ ਤੱਕ ਆਲਰੇਡੀ ਆ ਗਈਆਂ, ਜਿਹੜੀ ਕੌਨਫੀਡੈਂਸ ਬਿਲਡਿੰਗ ਲਈ ਵੱਖ-ਵੱਖ ਜ਼ਿਲ੍ਹਿਆਂ 'ਚ ਤਾਇਨਾਤ ਨੇ ਔਰ ਸਾਡੀ ਤਕਰੀਬਨ ਢਾਈ ਸੌ ਕੰਪਨੀਆਂ ਆਉਣੀਆਂ ਔਰ ਇਸ ਤੋਂ ਵੱਧ ਵੀ ਆ ਸਕਦੀਆਂ। ਢਾਈ ਸੌ ਕੰਪਨੀ ਦੀ ਹੁਣ ਤੱਕ ਸਾਨੂੰ ਕਨਫਰਮੇਸ਼ਨ ਆ ਗਈ ਹੈ ਔਰ ਇਸ ਦਾ ਡਿਪਲੋਇਮੈਂਟ ਅਸੀਂ ਜਿੰਨੇ ਵੀ ਸਾਡੇ ਸੰਵੇਦਨਸ਼ੀਲ ਕ੍ਰਿਟੀਕਲ ਪੋਲਿੰਗ ਸਟੇਸ਼ਨਸ ਹੈ, ਉੱਥੇ ਕਰਾਂਗੇ, ਪਲੱਸ ਇਹਨਾਂ ਦੀ ਪੈਟਰੋਲਿੰਗ ਕੀਤੀ ਜਾਏਗੀ ਤਾਂ ਕਿ ਅ, ਇਹ ਅਮਨ ਔਰ ਕਾਨੂੰਨ ਬਣਿਆ ਰਹੇ।
ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਵਿੱਚ ਲਗਾਤਾਰ ਕਈ ਵਾਰ ਨਸ਼ਾ ਜਿਹੜਾ ਬੜਾ ਭਾਰੀ ਮਾਤਰਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਫੜਿਆ ਗਿਆ ਹੈਗਾ ਤੇ ਗੱਲ ਅ, ਜਿਸ ਦਾ ਇਸ ਨੂੰ ਇਲੈਕਸ਼ਨਾਂ ਦੇ ਮੱਦੇਨਜ਼ਰ ਰੱਖਿਆ ਜਾਵੇ ਜਾਂ ਇਸ ਦਾ ਅਲੱਗ ਕਿਹੜੀ ਰੂਟੀਨ ਕਿਹੜੀ ਹੈ ਪੁਲਿਸ ਵੱਲੋਂ?
ਨਹੀਂ, ਇਹਦਾ ਇਲੈਕਸ਼ਨ ਨਾਲ ਕੋਈ ਅ, ਸਰੋਕਾਰ ਨਹੀਂ ਹੈ। ਜਿਹੜਾ ਨਸ਼ਾ ਫੜਿਆ ਗਿਆ ਜਲੰਧਰ ਪੁਲਿਸ ਵੱਲੋਂ ਵੀ ਔਰ ਹੋਰ ਵੀ ਕਈ ਜ਼ਿਲ੍ਹਿਆਂ ਚੋਂ, ਹੁਣ ਅ, ਇਹ ਸਾਡੇ ਜਿਹੜੇ ਆਪਰੇਸ਼ਨਸ ਚੱਲ ਰਹੇ ਆ, ਜਿਹੜੀ ਮੁਸਤੈਦੀ ਹੈ ਪੰਜਾਬ ਪੁਲਿਸ ਦੀ, ਇਹ ਦਰਸਾਉਂਦੀ ਹੈ ਕਿ ਅਸੀਂ ਕਿੰਨੇ ਐਕਟਿਵ ਹੈ ਔਰ ਅ, ਬਾਕੀ ਜ਼ਿਲ੍ਹਿਆਂ 'ਚ ਵੀ ਇਸੇ ਤਰ੍ਹਾਂ ਸਾਡੇ ਫਲਾਈਂਗ ਸਕੁਐਡ, ਸਾਡੇ ਸਟੈਟਿਕ ਨਾਕੇ, ਇਹ ਸਾਰੇ ਕੰਮ ਕਰ ਰਹੇ ਆ ਔਰ ਇਹਨਾਂ 'ਚੋਂ ਕਾਫੀ ਵੱਡੀ ਰਿਕਵਰੀ ਹੋਈ। ਪੰਜਾਬ ਅ, ਹਿੰਦੁਸਤਾਨ 'ਚ ਚੌਥੇ ਨੰਬਰ ਦੀ ਵੱਡੀ ਰਿਕਵਰੀ ਪੰਜਾਬ 'ਚੋਂ ਹੋਈ।
ਗੱਲ ਕਰੀਏ ਪੰਜਾਬ ਦੇ ਵਿੱਚ ਟੋਟਲ ਕਿੰਨੇ ਬੂਥ ਹੈਗੇ ਨੇ ਤੇ ਕਿੰਨੇ ਬੂਥਾਂ ਦੇ ਵਿੱਚ ਕਿਹੜੇ ਸ-
ਅ, ਪੰਜਾਬ ਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਸਾਡੇ ਸੰਵੇਦਨਸ਼ੀਲ ਬੂਥ ਹੈ, ਜਿਸ ਦਾ ਅਸੀਂ ਖਾਸ ਖਿਆਲ ਰੱਖ ਰਹੇ ਹਾਂ ਔਰ ਇਹਦੇ ਵਿੱਚ ਮਾਈਕਰੋ ਆਬਜ਼ਰਵਰਸ ਔਰ ਸਾਡੀ ਪੈਰਾਮਿਲਟਰੀ ਫੋਰਸਸ ਇਸ ਨੂੰ ਡਿਪਲੋਏ ਕੀਤਾ ਜਾਏਗਾ।
ਦੇਖਿਆ ਜਾਂਦਾ ਬਿਹਾਰ ਦੇ ਵਿੱਚ ਇੱਕ ਵਾਅਦਾ ਕੀਤਾ, ਪੰਜਾਬ ਦੇ ਵਿੱਚੋਂ ਕਿਹੜੀ ਸ਼ਰਾਬ ਬੜੀ ਆਂਦੀ ਹੈਗੀ ਆ ਤੇ ਤੁਹਾਡੇ ਵੱਲੋਂ ਵੀ ਕਿਹੜੀਆਂ ਟੀਮਾਂ ਬਣਾ ਕੇ ਉੱਥੇ ਭੇਜੀਆਂ ਗਈਆਂ ਸੀ, ਇਸ ਦੇ ਵਿੱਚ ਫਿਰ ਅ, ਹੁਣ ਇਲੈਕਸ਼ਨ ਆ ਰਹੇ ਨੇ, ਇਲੈਕਸ਼ਨਾਂ ਦੇ ਵਿੱਚ ਫਿਰ ਦਾਅਵੇ ਕਿਹੜੇ?
ਦੇਖੋ, ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਇਸ ਗੱਲ ਨੂੰ ਬਹੁਤ ਸੀਰੀਅਸਲੀ ਲੈ ਰਹੀ ਹੈ। ਜਿੱਥੋਂ ਵੀ ਕੋਈ ਪੰਜਾਬ ਦੀ ਲਿਕਰ ਫੜਨ ਦੀ ਖਬਰ ਆਂਦੀ ਹੈ, ਸਾਡੀ ਜੁਆਇੰਟ ਟੀਮਾਂ ਐਕਸਾਈਜ਼ ਡਿਪਾਰਟਮੈਂਟ ਦੀ ਔਰ ਪੰਜਾਬ ਪੁਲਿਸ ਦੀ ਅਸੀਂ ਇੱਕ ਟੀਮ ਬਿਹਾਰ ਭੇਜੀ ਹੈ, ਇੱਕ ਗੁਜਰਾਤ ਭੇਜੀ ਹੈ, ਇੱਕ ਰਾਜਸਥਾਨ ਭੇਜੀ, ਹਰਿਆਣਾ, ਮਤਲਬ ਅਸੀਂ ਬਾਹਰ ਜਾ ਕੇ ਉਹਨਾਂ ਦੀ ਡਿਟੇਲਸ ਲਾ ਕੇ ਔਰ ਜਿੱਥੋਂ ਵੀ ਜਾਂਦੀ ਹੈ, ਉਹਨਾਂ ਦੇ ਖਿਲਾਫ ਐਕਸਾਈਜ਼ ਮਹਿਕਮੇ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਲਾਸਟ ਸਵਾਲ ਮੇਰਾ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜੋ ਨਵੇਂ ਵੋਟਰ ਵੀ ਹੈ, ਸਟੂਡੈਂਟ ਵੀ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ?
ਮੈਂ ਮ, ਸਾਰੇ ਵੋਟਰਸ ਨੂੰ ਇਹੀ ਅਪੀਲ ਕਰਾਂਗਾ ਕਿ ਪੰਜਾਬ ਪੁਲਿਸ ਤੁਹਾਡੇ ਮੋਢੇ ਤੋਂ ਮੋਢਾ ਮਿਲਾ ਕੇ ਨਾਲ ਖੜੀ ਹੈ। ਇਹ ਇੱਕ ਲੋਕ ਲੋਕਤੰਤਰ ਦਾ ਇੱਕ ਪਰਵ ਹੈ, ਇਸ ਨੂੰ ਉਤਸ਼ਾਹ ਨਾਲ ਮਨਾਓ ਔਰ ਅਸੀਂ ਤੁਹਾਡੇ ਨਾਲ ਹੈ। ਅਸੀਂ ਇਨਸ਼ੋਰ ਕਰਾਂਗੇ ਕਿ ਲਾਅ ਐਂਡ ਆਰਡਰ ਔਰ ਪੀਸ ਬਰਕਰਾਰ ਬਰਕਰਾਰ ਰਹੇ ਔਰ ਜੇ ਸਾਡੀ ਕਿਸੇ ਤਰ੍ਹਾਂ ਵੀ ਜ਼ਰੂਰਤ ਪੈਂਦੀ ਹੈ ਤਾਂ ਸਾਨੂੰ ਕੰਟੈਕਟ ਕਰੋ ਸਾਡੇ ਕੰਟਰੋਲ ਰੂਮ ਦੇ ਨੰਬਰ ਜਾਂ ਇੱਕ ਇੱਕ ਦੋ ਦੇ ਰਾਹੀਂ। ਅਸੀਂ ਤੁਹਾਡੀ ਸੇਵਾ ਲਈ ਹਮੇਸ਼ਾ ਹਾਜ਼ਰ ਹਾਂ। ਧੰਨਵਾਦ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਏਡੀਜੀਪੀ ਸਾਹਿਬ ਦੇ ਨਾਲ, ਜੋ ਉਹਨਾਂ ਨੇ ਦੱਸਿਆ ਗਿਆ ਜੋ ਚੌਦਾਂ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਜੋ ਬੂਥ ਲੱਗੇ ਜਾ ਰਹੇ ਨੇ, ਅ, ਜੋ ਪੈਰਾਮਿਲਟਰੀ ਫੋਰਸ ਦੀਆਂ ਜੋ ਟ- ਅ, ਕਈ ਟੀਮਾਂ ਇੱਥੇ ਪਹੁੰਚ ਚੁੱਕੀਆਂ, ਹੋਰ ਵੀ ਕਿਹੜੀ ਡਿਮਾਂਡ ਕੀਤੀ ਗਈ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।